ਅੱਜ ਮੀਟਿੰਗ ਕੀਤੀ ਤੇ ਇਹਦਾ ਮੈਨ ਮਕਸਦ ਇਹ ਸੀਗਾ ਕਿ ਸਰਕਾਰੀ ਸਕੂਲ ਜਿਹੜੇ ਹੈਗੇ ਆ ਉਹ ਮੋਸਟਲੀ ਪੂਰੀ ਇਲੈਕਸ਼ਨ ਪ੍ਰੋਸੈਸ ਵਿੱਚ ਜਿਹੜਾ ਹੈਗਾ ਵਾਚ ਕਰਕੇ ਹਿੱਸਾ ਲੈਂਦੇ ਨੇ ਬਟ ਮੈਂ ਵੇਖਿਆ ਕਿ ਜਿਹੜੇ ਪ੍ਰਾਈਵੇਟ ਸਕੂਲਸ ਨੇ ਉਹਨਾਂ ਦਾ ਉਹਨਾਂ ਯੋਗਦਾਨ ਨਹੀਂ ਰਹਿੰਦਾ ਤੇ ਉਹਨਾਂ ਦੀ ਵੀ ਕੁਝ ਸ਼ੰਕਾਏ ਹੁੰਦੀ ਹੈ ਕਿ ਜੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਾ ਹੋਵੇ ਜੇ ਉਹ electoral process ਵਿੱਚ ਕਿਸੇ ਤਰੀਕੇ ਨਾਲ ਹਿੱਸਾ ਲੈਣ ਦੇ ਨੇ ਤੇ ਅੱਜ ਆਪਾਂ ਉਹਨਾਂ ਦੀ ਜਿਹੜੀ ਉਹ ਸ਼ੰਕਾਏ ਸੀ ਉਹ ਦੂਰ ਕੀਤੀ ਤੇ ਉਹਨਾਂ ਨੂੰ ਹਦਾਇਤ ਕੀਤੀ ਕਿ ਉਹ ਵੀ সুইਪ ਐਕਟੀਵिटीज ਜਿਹੜੀ ਹੈਗੀ ਹੈ ਕਿ ਆਮ ਜਨਤਾ ਵਿੱਚ ਉਤਸ਼ਾਹ ਨੂੰ ਵਧਾਉਣ ਲਈ ਤੇ ਜਿਹੜੇ ਵੋਟਰ ਨੇ ਉਹਨਾਂ ਤੱਕ ਇਹ ਮੈਸੇਜ ਪਹੁੰਚਾਉਣ ਲਈ ਕਿ ਉਹ ਬਗੈਰ ਕਿਸੇ ਅਬੀਦ ਬਾਉਦੀ ਬਗੈਰ ਕਿਸੇ ਪ੍ਰੇਸ਼ਨ ਦੇ ਬਗੈਰ ਕੋਈ ਲਾਲਚ ਦੇ ਜਾਂ ਫਿਰ ਪੈਸਾ ਜਾਂ ਸ਼ਰਾਬ ਜਾਂ ਇਸ ਤਰੀਕੇ ਦੀ ਚੀਜ਼ ਲੈ ਕੇ ਆਪਣੇ ਵੋਟ ਦਾ ਇਸਤੇਮਾਲ ਨਾ ਕਰਨ ਤੇ ਉਹ ਆਪਣਾ ਵੋਟ ਦਾ ਹੱਕ ਜਿਹੜਾ ਹੈਗਾ ਉਹ ਜ਼ਰੂਰ ਇਸਤੇਮਾਲ ਕਰਨ ਤੇ ਚੰਗੇ ਸਮਾਜ ਦੀ ਸਿਰਜਣਾ ਦੇ ਲਈ ਡੈਮੋਕ੍ਰੇਸੀ ਨੂੰ ਅੱਗੇ ਵਧਾਉਣ ਦੇ ਲਈ ਜਿਹੜਾ ਹੈਗਾ ਉਹ ਆਪਣੇ ਵੋਟ ਦਾ ਯੋਗਦਾਨ ਪਾਉਣ ਤੇ ਆਪਾਂ ਉਹਨਾਂ ਨੂੰ ਇਹ ਵੀ ਡਾਇਰੈਕਸ਼ਨ ਦਿੱਤੀ ਹੈਗੀ ਹੈ ਕਿ ਉਹ ਨਾ ਇੱਕ ਇੱਕ ਬੱਚਾ ਜਿਹੜਾ ਹੈਗਾ ਜੋ ਉਹਨਾਂ ਦੇ ਸਕੂਲ ਵਿੱਚ ਪੜਦਾ ਹੈ ਉਹ ਆਪਣੇ ਪਰਿਵਾਰ ਦੇ ਸਾਰੇ ਮੈਂਬਰਾਂ ਤੋਂ ਇੱਕ ਵੋਟਰਸ ਸਪਲੈਜ ਲਵੇ ਕਿ ਉਹ ਇਸ ਵਾਰ ਜ਼ਰੂਰ ਵੋਟ ਪਾਵੇਗਾ ਤੇ ਨਾਲ ਹੀ ਨਾਲ ਜਿਹੜੇ ਆਦੇ ਵਾਲੇ ਦੇ ਚਾਰ ਹੋਰ ਕਰਨੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਮਿਲ ਕੇ ਉਹਨਾਂ ਨੂੰ ਵੀ ਪ੍ਰੇਰਿਤ ਕਰੇਗਾ ਕਿ ਉਹ ਉਹਦਾ ਇਸਤੇਮਾਲ ਕਰਨ ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੀ ਹੋਰ ਐਕਟੀਟੀਆਂ ਹੋ ਸਕਦੀਆਂ ਨੇ ਉਹਨਾਂ ਨੂੰ ਇਹ ਵੀ ਹਦਾਇਤ ਕੀਤੀ ਗਈ ਕਿ ਉਹ ਐਕਟੀਟੀਆਂ ਦਾ ਪਲਾਨ ਬਣਾ ਕੇ ਸਾਡੇ ਨਾਲ ਸ਼ੇਅਰ ਕਰਨ ਤਾਂ ਜੋ ਉਹ ਐਕਟੀਟੀਆਂ ਕਰਕੇ ਆਪਾਂ ਇਸ ਵਿੱਚ ਜਿਹੜਾ ਇਹ ਮੇਲੇ ਦਾ ਮਾਹੌਲ ਹੈ ਡੈਮੋਕ੍ਰੇਸੀ ਦਾ ਤੇ ਉਹਦੇ ਵਿੱਚ ਆਪਣਾ ਯੋਗਦਾਨ ਵੀ ਪਾਣ ਤੇ ਡੈਮੋਕ੍ਰੇਸੀ ਨੂੰ ਅੱਗੇ ਵਧਾਉਣ ਦੀ ਸਾਡੀ ਜਿਹੜੀ ਹੈਗੀ ਹੈਲਪ ਕਰਨ। ਨਮਸਕਾਰ